ਬਹੁਤ ਹੀ ਸਤਿਕਾਰਯੋਗ ਇਲਾਕਾ ਨਿਵਾਸੀਓ, ਅਸੀਂ ਅੱਜ ਵੇਖ ਲਓ ਵੀ ਟਾਈਮ ਹੁਣ ਕੀ ਹੋ ਗਿਆ ਵਾ, 9:30 ਦਾ ਟਾਈਮ ਹੋ ਗਿਆ। ਇਹ ਮੇਰੇ ਪਿੰਡ ਦੇ, ਮੇਰੇ ਇਲਾਕੇ ਦੇ ਨੌਜਵਾਨ ਵੀਰ ਅਜੇ ਵੀ ਧੂਸੀ ਤੇ ਆ। ਮਗਰ ਬੋਰਿਆਂ ਨੂੰ ਵੀਡੀਓ ਮਾਰ ਕੇ ਵੇਖੋ, ਟਰਾਲੀ ਵੇਖੋ ਜਿਹੜੀ ਮਿੱਟੀ ਦੀ ਪਈ ਆ। ਅਜੇ ਵੀ ਆਪਾਂ ਆਪਣੀ ਰਾਖੀ ਆਪ ਕਰਨੇ ਆ, ਲੇਕਿਨ ਬਿਆਸ ਦਰਿਆ ਦਾ ਪਾਣੀ ਜਿਹੜਾ ਦਿਨ ਭਰ ਦਿਨ, ਟਾਈਮ ਪਰ ਟਾਈਮ, ਘੜੀ ਪਰ ਘੜੀ ਵਧਦਾ ਜਾ ਰਿਹਾ। ਬੜਾ ਮਾੜਾ ਹਾਲ ਵਾ। ਜੇਕਰ ਸਾਡਾ ਇਹ ਦਰਿਆ ਦੇ ਬੰਨ੍ਹ ਨੂੰ ਕੋਈ ਨੁਕਸਾਨ ਹੋ ਜਾਂਦਾ ਵਾ ਤੇ ਭਰਾਓ, ਜਿਹੜਾ 88 ਵਾਲਾ ਸੰਤਾਪ ਆ, ਉਹ ਅਸੀਂ ਭੋਗਾਂਗੇ। ਜੋ ਸਾਡੇ ਤੇ ਹਸ਼ਰ ਹੋਣਾ ਵਾ, ਉਹ ਗੁਰੂ ਰਾਮਦਾਸ ਹੀ ਜਾਣਦੇ ਨੇ। ਅਸੀਂ ਪਰਮਾਤਮਾ ਅਗਾੜੀ ਵੀ ਅਰਦਾਸ ਕਰਦੇ ਆ ਕਿ ਜਿਹੜੇ ਲੋਕ ਸਾਡੀ ਇਹ ਵੀਡੀਓ ਵੇਖਦੇ ਆ, ਉਹਨਾਂ ਅਗਾੜੀ ਵੀ ਬੇਨਤੀ ਕਰਦੇ ਆ, ਸਾਡਾ ਵੱਧ ਤੋਂ ਵੱਧ ਸਹਿਯੋਗ ਕਰੋ। ਫੱਤੂ ਬਰਕਤ ਤੋਂ ਲੈ ਕੇ ਤੇ ਬੁੱਢੇ ਬਾਲੇ ਤੱਕ ਧੂਸੀ ਬਹੁਤ ਕਮਜ਼ੋਰ ਆ ਤੇ ਦਰਿਆ 'ਚ ਪਾਣੀ ਬਹੁਤ ਵਧ ਰਿਹਾ। ਅੱਜ ਦੀ ਰਾਤ ਸੱਚੇ ਪਾਤਸ਼ਾਹ ਸਾਡੀ ਸੁੱਖ ਸੁੱਖਾਂ ਦੀ ਕੱਢ ਦੇ ਤੇ ਸਵੇਰੇ ਜਿਹੜੇ ਵੀ ਮੇਰੇ ਵੀਰ ਇਹ ਫੇਸਬੁੱਕ ਤੇ ਜਿੱਥੇ ਵੀ ਕਿਤੇ ਵੀਡੀਓ ਵੇਖਦੇ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤੇ ਸਾਡੇ ਇਹ ਬੇਟ ਇਲਾਕੇ ਵਾਲਿਆਂ ਦਾ ਜਿਹੜਾ ਵਾ ਸਾਥ ਦੇਣ। ਸਾਨੂੰ ਸਰਕਾਰਾਂ ਤੋਂ ਕੋਈ ਝਾਕ ਨਹੀਂ, ਸਾਨੂੰ ਆਪਣੇ ਕਿਸਾਨ ਭਰਾਵਾਂ ਤੋਂ, ਆਪਣੇ ਸੱਜਣਾਂ ਮਿੱਤਰਾਂ ਤੋਂ, ਜਿਹੜੇ ਜਿਹੜੇ ਮੇਰੇ ਵੀਰ ਸਾਡੇ ਵੀਡੀਓ ਵੇਖਦੇ ਆ, ਉਹਨਾਂ ਤੋਂ ਇਹ ਸਾਨੂੰ ਝਾਕ ਵਾ ਕਿ ਉਹ ਸਾਡੀ ਮਦਦ ਕਰ ਸਕਦੇ ਆ। ਸਰਕਾਰ ਤੋਂ ਭਰਾਓ ਸਾਨੂੰ ਕੋਈ ਝਾਕ ਨਹੀਂ। ਵੇਖੋ, ਅਸੀਂ ਗੱਲ ਜਿਹੜੀ ਆ ਕਰਦੇ ਆ ਇੱਕ ਨਿਆਂ ਦੀ। ਸਵੇਰੇ ਸਾਡੇ ਪਿੰਡ ਦੇ, ਸਾਡੇ ਇਲਾਕੇ ਦੇ ਨੌਜਵਾਨ ਇੱਥੇ ਲੱਗ ਕੇ, ਉਹਨਾਂ ਉਗਰਾਹੀ ਕਰਕੇ ਤੇ ਆਪਣੇ ਮਿੱਟੀ ਦੇ ਟਰੱਕ ਲਿਆ ਕੇ ਤੇ ਆ ਬੋਰੇ ਭਰ ਭਰ ਕੇ ਤੇ ਇੱਥੇ ਲਾਏ ਨੇ। ਹੈਂ, ਉਸ ਤੋਂ ਬਾਅਦ ਫਿਰ ਅਕਾਲੀ ਦਲ ਪਾਰਟੀ ਦੇ ਬੰਦੇ ਆਏ, ਉਹਨਾਂ ਨੇ ਵੀ ਆ ਕੇ ਸਾਡੇ ਨੌਜਵਾਨਾਂ ਨੂੰ 10,000 ਰੁਪਈਆ ਨਗਦ ਜਿਹੜੀ ਆ ਉਹਨਾਂ ਨੇ ਰਾਸ਼ੀ ਦਿੱਤੀ ਤੇ ਉਹਨਾਂ ਨੇ ਹੌਸਲਾ ਵਧਾਈ ਕੀਤੀ ਕਿ ਜਵਾਨੋ ਤਗੜੇ ਹੋ ਜਾਓ, ਕਿਸੇ ਵੀ ਚੀਜ਼ ਦੀ ਲੋੜ ਆ, ਅਸੀਂ ਤੁਹਾਡੇ ਨਾਲ ਆ। ਜਿੰਨੀ ਇੱਥੇ ਮਿੱਟੀ ਆਵੇ, 5, 10, 50 ਟਰੱਕ ਵੀ ਆਉਣ, ਤੁਸੀਂ ਸਾਨੂੰ ਟਰੱਕ ਵਾਲੇ ਦਾ ਨੰਬਰ, ਸਾਡਾ ਅਕਾਊਂਟ ਦੇ ਦਿਓ, ਅਸੀਂ ਉਹਦੇ ਅਕਾਊਂਟ 'ਚ ਪੈਸੇ ਪਾ ਦਾਂਗੇ, ਉਹ ਜ਼ਿੰਮੇਵਾਰੀ ਸਾਡੀ ਆ। ਉਸ ਤੋਂ ਬਾਅਦ ਭਰਾਓ ਪ੍ਰਸ਼ਾਸਨ ਵੀ ਆਇਆ ਇੱਥੇ, ਮੰਤਰੀ ਆਏ ਗੋਇਲ ਸਾਹਿਬ, ਸਰਦਾਰ ਜਗਰੂਪ ਸਿੰਘ ਸੇਖਵਾਂ ਆਇਆ, ਉਹਦੇ ਨਾਲ ਜੋ ਡਿਪਟੀ ਐਸਐਸਪੀ, ਸਾਰਾ ਅਮਲਾ ਫੈਲਾ ਲੈ ਕੇ ਆਏ। ਉਹਨਾਂ ਨੇ ਇਹ ਗੱਲ ਆਖੀ ਵੀ ਆਪਾਂ ਤੁਹਾਡੀ ਸਹਾਇਤਾ ਕਰ ਸਕਦੇ ਹਾਂ, ਪਰ ਅਸੀਂ ਮੰਤਰੀ ਸਾਹਿਬ ਨੂੰ ਇਹ ਗੱਲ ਆਖੀ ਵੀ ਮੰਤਰੀ ਸਾਹਿਬ, ਸਵੇਰ ਤੋਂ ਲੈ ਕੇ ਸਾਡੇ ਨੌਜਵਾਨ ਲੱਗੇ ਆ ਇੱਥੇ, ਦੱਸੋ ਸਾਡੀ ਕਾਹਦੀ ਸਹਾਇਤਾ ਕੀਤੀ ਆ? 1 ਰੁਪਈਏ ਦੀ ਵੀ ਸਹਾਇਤਾ ਕੀਤੀ ਆ ਤੁਸੀਂ? ਸਹਾਇਤਾ ਤੁਸੀਂ ਉਦੋਂ ਕਰਨੀ ਆ ਜਦੋਂ ਅਸੀਂ ਬੇਟ ਇਲਾਕੇ ਦੇ ਲੋਕ ਰੁੜ੍ਹ ਗਏ, ਜਦੋਂ ਇੱਥੇ ਧੂਸੀ ਬੰਨ੍ਹ ਨੂੰ ਪਾੜ ਪੈ ਗਿਆ, ਫਿਰ ਤੁਸੀਂ ਸਾਡੀ ਸਹਾਇਤਾ ਕਰਨੀ ਆ। ਭਰਾਓ, ਕੋਈ ਕਿਸੇ ਨੇ ਸਹਾਇਤਾ ਨਹੀਂ ਜੇ ਕਰਨੀ, ਇਹ ਸਾਨੂੰ ਆਪਣੀ ਰਾਖੀ ਆਪ ਕਰਨੀ ਪੈਣੀ ਆ। ਇਹਨਾਂ ਪਾਰਟੀ ਬਾਜ਼ੀਆਂ ਤੋਂ, ਇਹਨਾਂ ਧੜੇਬੰਦੀਆਂ ਤੋਂ ਉੱਪਰ ਉੱਠ ਜਾਓ, ਪਿੰਡ ਦੀਆਂ ਧੜੇਬੰਦੀਆਂ ਤੋਂ, ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠੋ। ਜਿਹੜਾ ਮਰਜ਼ੀ ਰੋਟੀਆਂ ਸੇਕਦਾ ਸੇਕਦਾ ਰਵੇ, ਉਹਦਾ ਫਲ ਉਹ ਗੁਰੂ ਰਾਮਦਾਸ ਨੇ ਉਹਨੂੰ ਆਪੇ ਦੇਣਾ ਵਾ, ਜਿਹੜਾ ਬੰਦੇ ਦੇ ਦਿਲ ਦੇ ਵਿੱਚ ਬੇਈਮਾਨੀ ਹੋਊਗੀ।
ਲੇਕਿਨ ਸਾਫ਼ ਦਿਲ ਦੇ ਨਾਲ ਆਪਣਾ ਪਰਿਵਾਰ ਬਚਾਓ, ਆਪਣਾ ਭਵਿੱਖ ਬਚਾਓ, ਆਪਣੇ ਬੱਚਿਆਂ ਦੀ ਆਉਣ ਵਾਲੀ ਜਿਹੜੀ ਹੋਂਦ ਆ ਉਹ ਬਚਾਉਣੀ ਆ ਤੇ ਦਿਨ ਰਾਤ ਇੱਕ ਕਰਕੇ ਇਹ ਧੂਸੀ ਦੀ ਰਾਖੀ ਕਰੋ। ਤੇ ਜਿਹੜੇ ਮੇਰੇ ਸੱਜਣ ਬਾਹਰਲੇ ਪਿੰਡਾਂ ਦੇ ਵਿੱਚੋਂ, ਬਾਹਰਲੇ ਇਲਾਕੇ ਸਾਡੀ ਇਹ ਵੀਡੀਓ ਵੇਖਦੇ ਆ, ਉਹ ਵੱਧ ਤੋਂ ਵੱਧ ਕਿਰਪਾ ਕਰਕੇ ਵੀ ਸਾਡੇ ਇੱਥੇ ਜਿਹੜੀ ਆ ਮਿੱਟੀ ਦੀ ਸੇਵਾ 2, 4, 10 ਟਰਾਲੀਆਂ ਫੱਤੂ ਬਰਕਤ ਤੋਂ ਲੈ ਕੇ ਤੇ ਬੁੱਢੇ ਬਾਲੇ ਤੱਕ ਧੂਸੀ ਫਲ ਬਹੁਤ ਕਮਜ਼ੋਰ ਆ। ਇਹ 10, 20 ਟਰਾਲੀਆਂ ਜਿੰਨੀ ਵੀ ਮਿੱਟੀ ਦੀ ਸੇਵਾ ਉਹ ਪਹੁੰਚਾ ਸਕਦੇ ਆ, ਜ਼ਰੂਰ ਪਹੁੰਚਾਓ ਭਰਾਵੋ। ਅਸੀਂ ਬੇਟ ਇਲਾਕੇ ਦੇ ਲੋਕ ਜਿਹੜੇ ਬਹੁਤ ਪਰੇਸ਼ਾਨ ਆ। ਇੱਕ ਸਾਨੂੰ ਉੱਧਰੋਂ ਸੇਮ ਨਹਿਰ ਦੀ ਮਾਰ ਪੈ ਰਹੀ ਆ, ਦੂਜੀ ਸਾਨੂੰ ਇੱਧਰ ਦਰਿਆ ਦੀ ਮਾਰ ਪੈ ਰਹੀ ਆ। ਲੇਕਿਨ ਪ੍ਰਸ਼ਾਸਨ ਗੱਲਾਂ ਕਰਕੇ ਚਲ ਗਿਆ, ਉਹ ਤੇ ਅਮਲ ਅਜੇ ਤੀਕ ਕੋਈ ਨਹੀਂ ਹੋਇਆ। ਸਵੇਰੇ ਦਿਨ ਚੜ੍ਹਦਾ ਵੇਖੋ ਕੀ ਹੁੰਦਾ ਜੇ ਰਾਤ ਲੰਘ ਜਾਂਦੀ ਸੁੱਖ ਸੁੱਖਾਂ ਦੀ। ਤੇ ਭਰਾਵੋ, ਸਾਡੀ ਮਦਦ ਮਿੱਟੀ ਦੀ ਜ਼ਰੂਰ ਕਰੋ। ਤੇ ਜਿਹੜੇ ਮੇਰੇ ਵੀਰ ਸਾਡੀ ਵੀਡੀਓ ਵੇਖਦੇ, ਸਾਡੇ ਇਲਾਕੇ ਵਾਲੇ ਵੀ, ਉਹਨਾਂ ਗਾੜੀ ਵੀ ਬੇਨਤੀ ਆ।
ਉਹਨਾਂ ਦਾ ਬਾਅਦ ਚ
ਤੇ 2-2 ਫੁੱਟ ਪਾਣੀ ਵੱਧ ਗਿਆ ਸ਼ਾਮਾਂ ਦਾ, 2-2 ਫੁੱਟ। ਦੱਸੋ ਕੀ ਹਾਲ ਬਣੂਗਾ, ਕਿੱਥੇ ਜਾਵਾਂਗੇ ਅਸੀਂ? ਸਾਡੇ ਬੱਚੇ ਆ, ਸਾਡਾ ਪਰਿਵਾਰ ਆ, ਸਾਡਾ ਮਾਲ ਡੰਗਰ ਆ, ਅਸੀਂ ਕਿੱਥੇ ਖੜਾਂਗੇ? ਅਸੀਂ ਬੇਟ ਇਲਾਕੇ ਵਾਲੇ ਲੋਕ ਬਹੁਤ, ਸਾਡੀ ਕੰਡੀਸ਼ਨ ਜਿਹੜੀ ਆ ਖਸਤਾ ਕੰਡੀਸ਼ਨ ਆ, ਪੱਠਾ ਦੱਥਾ ਨਹੀਂ ਰਹਿ ਗਿਆ ਕੋਈ ਵੀ। ਮਦਦ ਜ਼ਰੂਰ ਕਰੋ, ਖਾਸ ਕਰਕੇ ਮਿੱਟੀ ਦੀ ਮਦਦ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।